ਹਾਂਜੀ ਕੋਚ ਸਾਹਿਬ, ਅੱਜ ਤੁਸੀਂ ਬੱਸ ਸਟੈਂਡ ਤੇ ਖੜ੍ਹੇ ਹੋ ਕੋਟਕਪੂਰਾ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਖੁਸ਼ੀ ਮਹਿਸੂਸ ਕਰ ਰਹੇ ਹਾਂ। ਹਮੇਸ਼ਾ ਹੀ ਅਸੀਂ ਪਲੇਅਰਾਂ ਦੇ ਵਿੱਚ ਆ ਕੇ ਖੁਸ਼ੀ ਮਹਿਸੂਸ ਕਰਦੇ ਹਾਂ। ਅੱਜ ਸਾਡੀ ਪੰਜਾਬ ਚੈਂਪੀਅਨਸ਼ਿਪ ਦੇ 19 ਸਾਲਾਂ ਦੇ ਮੁੰਡੇ ਕੁੜੀਆਂ, ਜਿਹੜਾ ਸਿੱਧਸਰ ਸੁਧਾਰ ਲੁਧਿਆਣਾ ਵਿਖੇ ਪੰਜਾਬ ਚੈਂਪੀਅਨਸ਼ਿਪ ਹੋ ਰਹੀ ਹੈ, ਸਾਡੀ ਮੁੰਡਿਆਂ ਦੀ ਟੀਮ ਉਹਨੂੰ ਕੁਆਲੀਫਾਈ ਕਰੀ ਹੈ ਸੱਤਾਂ ਜ਼ਿਲ੍ਹਿਆਂ ਚੋਂ।
ਜੀ।
ਤੇ ਉੱਥੇ ਸਾਡੇ ਜਸਪਾਲ ਸਿੰਘ ਸਿੱਧੂ ਕੋਚ ਨੇ ਸਾਡੇ ਚੱਲੇ ਲੈ ਕੇ, ਤੇ ਮੈਂ ਬਤੌਰ ਸੈਕਟਰੀ ਜਾਂ ਐਸੋਸੀਏਸ਼ਨ ਦਾ ਇੰਚਾਰਜ ਜਿਹੜਾ ਇਹਨਾਂ ਨੂੰ ਖਰਚਾ ਪਾਣੀ ਮੁੰਡਿਆਂ ਨੂੰ ਦੇ ਕੇ ਭੇਜ ਰਹੇ ਅਸੀਂ।
ਜੀ ਜੀ।
ਤੇ ਜੇਕਰ ਇਹ ਜਿੱਤ ਕੇ ਆਉਣਗੇ ਤੇ ਇਹਨਾਂ ਨੂੰ ਹੀਰੇ ਕਲੱਬ ਦੇ ਸਾਰੇ ਮੈਂਬਰ, ਪ੍ਰਧਾਨ ਤੇ ਸੈਕਟਰੀ ਸੰਦੀਪ ਕਟਾਰੀਆ ਜੀ, ਇਹ ਗੁਰਦੀਪ ਸਿੰਘ ਜੀ, ਸੰਜੀਵ ਜੀ ਤੇ ਆਪਣੇ ਨਰੂਲਾ ਸਾਹਿਬ ਤੇ ਕਾਲੜਾ ਸਾਹਿਬ ਸੈਕਟਰੀ ਤੇ ਸੰਦੀਪ ਕਟਾਰੀਆ ਪ੍ਰਧਾਨ ਜੀ, ਸਾਰੇ ਅਸੀਂ ਉਹਨਾਂ ਨੂੰ ਤੋਰਨਾ ਹੈ, ਵੈਲ ਵਿਸ਼ਿਜ਼ ਦੇਣ ਆਏ ਹਾਂ।
ਜੀ, ਜੀ।
ਜੇ ਜਿੱਤ ਕੇ ਆਉਣਗੇ ਤੇ ਇਹਨਾਂ ਨੂੰ ਪੂਰਾ ਕਲੱਬ ਦੇ ਵਿੱਚ ਸਨਮਾਨਿਤ ਕੀਤਾ ਜਾਊਗਾ ਤੇ ਸ਼ਹਿਰ ਦਾ ਇਹ ਨਾਂ ਰੋਸ਼ਨ ਕਰਨਗੇ, ਜਿਵੇਂ ਕਿ ਹਿੰਦੁਸਤਾਨ ਦੇ ਇੰਟਰਨੈਸ਼ਨਲ ਹਮੇਸ਼ਾ ਓਲੰਪੀਅਨਾਂ ਨੇ, ਇੰਟਰਨੈਸ਼ਨਲ ਪਲੇਅਰਾਂ ਨੇ, ਮੁੰਡੇ ਕੁੜੀਆਂ ਨੇ, ਕੋਚਾਂ ਨੇ ਕੋਟਕਪੂਰੇ ਦਾ ਨਾਮ ਬਾਸਕਟਬਾਲ ਦੇ ਖੇਤਰ 'ਚ ਕੀਤਾ। ਤੇ ਮੈਂ ਆਸ ਕਰਦਾ ਇਹਨਾਂ ਮੁੰਡਿਆਂ ਤੋਂ ਇਹ ਵੀ ਇਹ ਜਿੱਤਾਂ ਪ੍ਰਾਪਤ ਕਰਨਗੇ ਤੇ ਚੰਗੀਆਂ ਨੌਕਰੀਆਂ ਪ੍ਰਾਪਤ ਕਰਨਗੇ ਤੇ ਇਹਨਾਂ ਦਾ ਮਾਨ ਸਨਮਾਨ ਹੋਊਗਾ ਤੇ ਇਹਨਾਂ ਦੇ ਨਾਲ ਮਾਤਾਂ ਦਾ ਵੀ ਮਾਨ ਸਨਮਾਨ ਹੋਊਗਾ ਇਹਦੇ ਨਾਲ।
ਇਹ ਸਾਰੀ ਟੀਮ ਕਿੱਥੋਂ ਦੀ ਹੈ? ਕੋਟਕਪੂਰਾ ਹੀ ਹੈ ਜੀ?
ਕੋਟਕਪੂਰੇ ਨਹੀਂ, ਇਹ ਫਰੀਦਕੋਟ ਜ਼ਿਲ੍ਹੇ ਦੀ ਟੀਮ ਹੈ।
ਫਰੀਦਕੋਟ ਜ਼ਿਲ੍ਹੇ ਦੀ ਹੈ।
ਸਾਰੇ ਜ਼ਿਲ੍ਹੇ ਦੀ ਟੀਮ ਸਿਲੈਕਟ ਹੋ ਕੇ ਚੱਲੀ ਹੈ ਮੁੰਡੇ।
ਜੀ।
ਤੇ ਨਾਲ ਜਸਪਾਲ ਸਿੰਘ ਸਿੱਧੂ, ਇਹ ਜ਼ਿਲ੍ਹੇ ਡਿਸਟ੍ਰਿਕਟ ਦੇ ਕੋਚ ਨੇ, ਇੱਥੇ ਕੋਟਕਪੂਰੇ ਦੇ ਇਹਨਾਂ ਦਾ ਸੈਂਟਰ ਹੈ।
ਜੀ, ਜੀ।
ਤੇ ਇਹਨਾਂ ਨੂੰ ਮੈਂ ਵਧਾਈ ਦਿੰਦਾ ਹੋਇਆ, ਬੈਸਟ ਵਿਸ਼ਿਜ਼ ਦਿੰਦਾ ਤੇ ਸਾਡੇ ਜਸਪਾਲ ਜੀ ਨਾਲ ਗੱਲ ਕਰਦੇ।
ਜੀ, ਜੀ, ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਸੈਕਟਰੀ ਸਰਦਾਰ ਦਰਸ਼ਨ ਸਿੰਘ ਸੰਧੂ, ਜਿਹੜੇ ਸਾਡੇ ਡਿਸਟ੍ਰਿਕਟ ਸੈਕਟਰੀ ਨੇ, ਨਾਲ ਕੋਟਕਪੂਰਾ ਹੀਰਾ ਕਲੱਬ ਵੱਲੋਂ, ਜਿਨ੍ਹਾਂ ਨੇ ਸਾਨੂੰ ਜਾਣ ਲੱਗਿਆਂ ਬੈਸਟ ਵਿਸ਼ਿਜ਼ ਦੇਣ ਵਾਸਤੇ ਆਪਦਾ ਉਚੇਚਾ ਟਾਈਮ ਕੱਢ ਕੇ ਸਾਨੂੰ ਬੱਸ ਸਟੈਂਡ ਤੇ ਸੀ ਆਫ ਕਰਨ ਆਏ ਆ। ਤੇ ਸਾਨੂੰ ਉਮੀਦ ਹੈ ਕਿ ਅਸੀਂ ਇਹਨਾਂ ਦੀਆਂ ਉਮੀਦਾਂ ਤੇ ਖਰੇ ਉਤਰਾਂਗੇ ਤੇ ਵਧੀਆ ਪਰਫਾਰਮ ਕਰਕੇ ਅਸੀਂ ਕੋਚ ਸਾਹਿਬ ਦਾ ਤੇ ਸ਼ਹਿਰ ਦਾ ਨਾਂ ਰੋਸ਼ਨ ਕਰਾਂਗੇ।
ਇਸ ਤੋਂ ਅਗਲਾ ਫਾਈਨਲ ਕਿੱਥੇ ਹੈ ਜੀ?
ਇਹ ਸਟੇਟ ਚੈਂਪੀਅਨਸ਼ਿਪ ਹੈ ਜੀ। ਇਹ ਪਹਿਲਾਂ ਸਟੇਟ ਚੈਂਪੀਅਨਸ਼ਿਪ 'ਚ ਪੂਰੇ ਪੰਜਾਬ ਦੀਆਂ ਟੀਮਸ ਪਾਰਟਿਸਿਪੇਟ ਕਰਨਗੀਆਂ।
ਜੀ।
ਤੇ ਪਹਿਲਾਂ ਇਹ ਜ਼ੋਨ ਲੈਵਲ ਦਾ ਟੂਰਨਾਮੈਂਟ ਸੀ, ਬਠਿੰਡੇ ਹੋਇਆ, ਉਹ 'ਚ ਸੱਤ ਟੀਮਾਂ ਆਈਆਂ ਸੀ, ਜਿਹਦੇ ਚੋਂ ਫਰੀਦਕੋਟ ਦੀ ਟੀਮ ਅੱਵਲ ਰਹੀ ਹੈ।
ਜੀ, ਜੀ।
ਤੇ ਤਾਂ ਇਹ ਨੈਕਸਟ ਲੈਵਲ 'ਚ ਕੁਆਲੀਫਾਈ ਹੋਈ ਹੈ।
ਜੀ ਸਰ, ਜੀ, ਜੀ, ਜੀ।
ਮੇਰੀ ਸਾਰੇ ਬੱਚਿਆਂ ਨੂੰ ਬੈਸਟ ਵਿਸ਼ਿਜ਼ ਹੈ ਕਿ ਜਿੱਤ ਕੇ ਆਉਣ ਤੇ ਸਾਡੇ ਏਰੀਆ ਦਾ ਜਿਹੜਾ ਮਾਣ ਆ ਉਹ ਵਧਾਉਣ। Best wishes and wish you best of journey.
ਜੀ ਸਰ।
ਮੈਂ ਬਹੁਤ ਧੰਨਵਾਦੀ ਹਾਂ ਆਪਣੇ ਸੰਧੂ ਸਾਹਿਬ ਦਾ, ਆਪਣੇ ਕੋਚ ਸਾਹਿਬ ਦਾ। ਇਹ ਨਾ ਕੋਟਕਪੂਰੇ ਦੀ ਜਿਹੜੀ ਟੀਮ ਜਿਹੜੀ ਜਾ ਰਹੀ ਹੈਗੀ ਹੈ, ਡਿਸਟ੍ਰਿਕਟ ਫਰੀਦਕੋਟ ਵੱਲੋਂ ਜਾ ਰਹੀ ਹੈ ਆਪਣੇ ਬਾਸਕਟਬਾਲ ਦੀ, ਗੁੱਡ ਵਿਸ਼ਿਜ਼ ਤਾਂ ਆਪਾਂ ਦੇਣੀ ਦੇਣੀ ਹੈ, ਪਰ ਮੈਂ ਇਹਨਾਂ ਨੂੰ ਇੱਕ ਥੋੜ੍ਹੀ ਜਿਹੀ ਪ੍ਰੇਰਨਾ ਦੇਣੀ ਹੈ ਤੇ ਵੀ ਸਾਡਾ ਜਿਹੜਾ ਬਾਸਕਟਬਾਲ ਦਾ ਇਤਿਹਾਸ ਕੋਟਕਪੂਰੇ ਦਾ ਬਹੁਤ ਲੰਮਾ ਚੌੜਾ ਹੈਗਾ। ਮੈਂ ਇਹਨਾਂ ਤੋਂ ਛੋਟੀ ਉਮਰ ਦਾ ਸੀਗਾ ਜਦੋਂ ਤੋਂ ਮੈਂ ਬਾਸਕਟਬਾਲ ਦੇਖਦਾ।
ਇਹੀ ਗੱਲ ਮੈਂ ਕਹਿਣ ਲੱਗਿਆ ਸੀਗਾ, ਫੁੱਟਬਾਲ ਵੀ ਖੇਡਦੇ ਰਹੇ ਤੁਸੀਂ ਬਹੁਤ।
ਹਾਂ, ਮੈਂ ਫੁੱਟਬਾਲ ਵੀ ਖੇਡਦਾ ਰਿਹਾ, ਮੈਂ 35, 40, 50 ਸਾਲ ਤੋਂ ਬਾਸਕਟਬਾਲ ਦੀ ਗੇਮ ਵੀ ਦੇਖਦਾ ਰਿਹਾ।
ਜੀ, ਜੀ।
ਮੈਂ ਸਿਰਫ ਇਹੀ ਮਤਲਬ ਬੱਚਿਆਂ ਨੂੰ ਕਹੂੰਗਾ ਵੀ ਮਤਲਬ ਬਿਲਕੁਲ ਆਪਦਾ ਪੂਰਾ ਜ਼ੋਰ ਲਾ ਕੇ ਪੂਰੇ ਹੋਸ਼ ਦੇ ਵਿੱਚ ਟੈਕਨੀਕਲ ਜਿਹੜੇ ਪੁਆਇੰਟ ਜਿਹੜੇ ਹੁੰਦੇ ਆ, ਇਹ ਟੈਕਨੀਕਲ ਗੇਮਾਂ ਹੁੰਦੀਆਂ ਕਈ ਵਾਰੀ, ਇਹਨਾਂ ਨੂੰ ਮਤਲਬ ਮੁੱਖ ਰੱਖਦੇ ਹੋਏ ਸਾਡੇ ਸ਼ਹਿਰ ਦਾ ਨਾਂ ਤਾਂ ਉੱਚਾ ਹੁੰਦਾ ਹੈ, ਅਗਲੇ ਮਤਲਬ ਜਿਵੇਂ ਕਹਿੰਦੇ ਜਿੱਤ ਕੇ ਆਉਂਦੇ ਆ, ਤੇ ਸਾਡੇ ਸ਼ਹਿਰ ਦਾ ਨਾਂ ਤਾਂ ਉੱਚਾ ਹੁੰਦਾ ਤੇ ਵੀ ਸਾਡੇ ਜਿਹੜੀ ਜਿੱਤ ਨੂੰ ਬਰਕਰਾਰ ਰੱਖਦੇ ਆ।
ਜੀ, ਜੀ।
ਕੋਟਕਪੂਰਾ ਜਿਹੜਾ ਇੱਕ ਬਾਸਕਟਬਾਲ ਦਾ ਇੱਕ ਇਤਿਹਾਸਕ ਮਤਲਬ ਸ਼ਹਿਰ ਹੈ, ਜਿੱਥੇ ਬਾਸਕਟਬਾਲ ਗੇਮਾਂ ਮਤਲਬ ਸ਼ੁਰੂ ਹੋਈਆਂ, ਜਿਨ੍ਹਾਂ ਦੇ ਭੀਸ਼ਮ ਪਿਤਾਮਾ ਸਾਡੇ ਕੋਲ ਖੜੇ ਨੇ, ਇਹਨਾਂ ਦੀ ਹੀ ਮਤਲਬ ਸ਼ੁਰੂਆਤ ਹੈ। ਇਹ ਅੱਜ ਮਤਲਬ ਵੇਖੋ ਸ਼ੁਰੂ ਕਰਕੇ ਨਾਲ ਜਿਵੇਂ ਕਹਿੰਦੇ ਅੱਜ ਮਤਲਬ ਵਿਚਕਾਰਲਾ ਮੇਲ ਵੀ ਹੈਗਾ, ਦੂਜਾ ਵੀ ਹੈਗਾ, ਸਾਰਾ ਕੁਝ ਹੈਗਾ। ਇਸ ਕਰਕੇ ਮੈਂ ਇਹਨਾਂ ਸਾਰਿਆਂ ਨੂੰ ਮਤਲਬ ਜਿਵੇਂ ਕਹਿੰਦੇ ਇੱਕ ਮਤਲਬ ਪਿਆਰ ਭਰੀ ਸਤਿ ਸ੍ਰੀ ਅਕਾਲ ਵੀ ਕਰੂੰਗਾ, ਅਸ਼ੀਰਵਾਦ ਵੀ ਦਊਂਗਾ, ਗੁੱਡ ਵਿਸ਼ਿਜ਼ ਦਊਂਗਾ। ਇਹ ਲੈ ਵੀ ਜਿਹੜੀ ਸਾਡੀ ਜਿਹੜੀ ਹੈ ਵਿਨਿੰਗ, ਇਹ ਬਰਕਰਾਰ ਰੱਖਣ, ਕੋਟਕਪੂਰੇ ਦਾ ਨਾਮ ਬਰਕਰਾਰ ਰੱਖਣ।
ਜੀ।
ਮੈਂ ਇੱਕ ਜ਼ਰੂਰੀ ਗੱਲ ਤੁਹਾਨੂੰ ਸਾਰਿਆਂ ਨੂੰ ਤੇ ਸਾਡੇ ਮੁੰਡਿਆਂ ਨੂੰ ਤਾਂ ਪਤਾ ਹੀ ਹੈ, ਸਾਰੇ ਸ਼ਹਿਰੀਆਂ ਨੂੰ, ਤੇ ਮੈਂ ਹੀਰੇ ਵੈਲਫੇਅਰ ਕਲੱਬ ਨੂੰ ਦੱਸਣੀ ਭੁੱਲ ਗਿਆ। ਜ਼ਰੂਰੀ ਗੱਲ ਇਹ ਹੈ ਕਿ ਸਾਡੇ ਕੋਟਕਪੂਰੇ ਦੇ ਹੀ ਸਾਡੇ ਕੋਟਕਪੂਰੇ ਸਾਡੇ ਛੋਟੇ ਭਰਾ ਵਿਕਰਮਜੀਤ ਸਿੰਘ ਸਾਹਨੀ ਜਿਹੜੇ ਇੱਥੋਂ ਦੇ ਆ, ਇਹਨਾਂ ਨੇ ਕੋਟਕਪੂਰੇ ਦੀ ਗੇਮ ਵਾਸਤੇ ਤੇ ਸਕੂਲ ਨੂੰ, ਸਾਡੀ ਗਰਾਊਂਡ ਵਾਸਤੇ 31 ਲੱਖ ਰੁਪਈਆ ਪਾਸ ਕੀਤਾ।
ਜੀ, ਜੀ।
ਤਾੜੀਆਂ ਮਾਰੋ।
ਸਾਡੇ ਸਾਹਨੀ ਦਾ।
ਤੇ ਉਹ ਆਪਦੇ
ਕੋਟਕਪੂਰੇ ਦੇ
ਜਿਹੜੇ ਰਾਜ ਸਭਾ ਦੇ ਮੈਂਬਰ ਨੇ। ਤੇ ਅਸੀਂ ਇਸ ਤੋਂ ਆਉਣ ਤੋਂ ਬਾਅਦ ਟੀਮ ਜਿੱਤ ਕੇ ਆਵੇ, ਇਹਨਾਂ ਦੀ ਖੁਸ਼ੀ ਦੇ ਵਿੱਚ 19 ਸਾਲਾਂ ਦੇ ਬੱਚਿਆਂ ਦਾ ਹੀ ਪੰਜਾਬ ਦਾ ਇਨਵੀਟੇਸ਼ਨ ਟੂਰਨਾਮੈਂਟ ਕਰਾਵਾਂਗੇ ਹੀਰੇ ਵੈਲਫੇਅਰ ਕਲੱਬ ਵੱਲੋਂ, ਤੇ ਵਿਕਰਮਜੀਤ ਸਿੰਘ ਸਾਹਨੀ ਨੂੰ ਇਨਵਾਈਟ ਕਰਾਂਗੇ ਹਾਰਾਂ ਨਾਲ ਇੱਥੇ, ਉਹਨਾਂ ਦਾ ਮਾਨ ਸਨਮਾਨ ਕੇ ਆਪਦੇ ਸ਼ਹਿਰ 'ਚ ਆਉਣਗੇ ਤੇ ਨਾਲੇ ਡਬਲ ਸੈਲੀਬ੍ਰੇਸ਼ਨ ਹੋਊਗੀ, ਨਾਲੇ ਉਹਨਾਂ ਦਾ ਮਾਨ ਸਨਮਾਨ ਅਸੀਂ ਕਰਾਂਗੇ। ਰਾਜ ਸਭਾ ਦੇ ਮੈਂਬਰ ਹੋ ਕੇ ਜੇ ਇੱਥੋਂ ਦੇ ਸ਼ਹਿਰ ਦੇ ਜੰਮਪਲ ਆ, ਉਹ ਅਜੇ ਤੱਕ ਇੱਥੇ ਆਏ ਨਹੀਂਗੇ ਤੇ ਉਹਨਾਂ ਦਾ ਜਿਹੜਾ ਇੰਨਾ ਸਾਨੂੰ ਗਰਾਊਂਡ ਨੂੰ ਦਿੱਤਾ ਹੈ, ਉਹ ਉਹਨਾਂ ਦਾ ਹੀ ਸਕੂਲ ਇੱਥੇ ਹੀ ਪੜ੍ਹਦੇ ਰਹੇ ਆ ਤੇ ਇਹਨਾਂ ਬੱਚਿਆਂ ਦਾ ਵੀ ਉਸ ਖੁਸ਼ੀ 'ਚ ਅਸੀਂ ਮਾਨ ਸਨਮਾਨ ਕਰ ਸਕਾਂਗੇ। ਇੰਨਾ ਕੁਝ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ।